ਸਰਦਾਰ ਜਗਤ ਸਿੰਘ ਕੁਸ਼ਤੀ ਅਕੈਡਮੀ GURUHARSAHAI ਦੇ ਖਿਡਾਰੀ ਇਸ ਵਾਰ ਫਿਰ ਮੈਡਲ ਲੈ ਕੇ ਆਏ, ਪੰਜ ਮੈਡਲ ਲੈ ਕੇ ਪਹੁੰਚੇ ਹੈਗੇ ਆ GURUHARSAHAI ਦੇ ਵਿੱਚ। GURUHARSAHAI ਦੇ ਵਿੱਚ ਰਮਿੰਦਰ ਸਿੰਘ ਆਵਲਾ ਸਾਬਕਾ ਵਿਧਾਇਕ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਕੋਚ ਸਾਹਿਬ ਵੀ ਮੌਜੂਦ ਹੈਗੇ ਆ। ਪੰਜ ਮੈਡਲ ਜਿਹੜੇ ਨੌਜਵਾਨ ਲੈ ਕੇ ਆਏ ਆ, ਕੋਚ ਸਾਹਿਬ ਦਾ ਵੀ ਸਨਮਾਨ ਹੋ ਰਿਹਾ। ਅਲੱਗ-ਅਲੱਗ ਗੇਮਾਂ ਦੇ ਵਿੱਚ ਮੈਡਲ ਲੈ ਕੇ ਆਏ ਆ। ਆਵਲਾ ਸਾਹਿਬ, ਪੰਜ ਮੈਡਲ ਜੀ ਇਸ ਵਾਰ ਫਿਰ, ਹਰ ਵਾਰ ਤੁਹਾਡੇ ਦਾਦਾ ਜੀ ਦੇ ਨਾਮ ਤੇ ਕੁਸ਼ਤੀ ਦੰਗਲ ਹੈਗਾ ਤੇ ਨੌਜਵਾਨ ਦੇਖ ਲਓ ਤੁਸੀਂ ਅੱਗੇ ਵਧ ਰਹੇ ਹੋ।
ਦੇਖੋ, ਆ ਨੌਜਵਾਨ ਹਮੇ- ਹਮੇਸ਼ਾ ਹੀ ਅਕੈਡਮੀ ਦਾ, ਸਰਦਾਰ ਜਗਤ ਸਿੰਘ ਅਕੈ- ਅਕੈਡਮੀ ਦਾ ਨਾਮ ਰੌਸ਼ਨ ਕਰਦੇ ਆ। ਮੈਂ ਸਾਰੇ ਕੋਚ ਸਾਹਿਬਾਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਹਮੇਸ਼ਾ ਹੀ ਨਾ ਦਿਨ ਵੇਖਦੇ ਆ ਨਾ ਰਾਤ, ਬੱਚਿਆਂ ਦੇ ਲਈ ਮਿਹਨਤ ਕਰਦੇ ਆ। ਜਿੰਨੇ ਬੱਚੇ ਕਰਦੇ ਆ ਉਨੇ ਇਹ ਕਰਦੇ ਆ। ਮੈਂ ਸਾਰੇ ਬੱਚਿਆਂ ਨੂੰ ਆਪਦੇ ਵੱਲੋਂ ਸ਼ੁਭਕਾਮਨਾਵਾਂ ਦਿੰਦਾ ਤੇ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਹੋਰ ਤਰੱਕੀਆਂ ਬਖਸ਼ਣ।
ਅ, ਰਮਿੰਦਰ ਜੀ, ਜਿੱਦਾਂ ਇਹਨਾਂ ਬੱਚਿਆਂ ਦੀ ਮਦਦ ਕਰ ਰਹੇ ਹੋ, ਕੱਲ੍ਹ ਅੰਮ੍ਰਿਤਪਾਲ ਦੀ ਮਦਦ ਕਰਕੇ ਆਏ ਸੀ, ਹੋਰ ਵੀ ਕਾਫੀ ਬੱਚੇ ਜਿਹੜੇ ਹੈਗੇ ਆ ਜਿਨ੍ਹਾਂ ਦੀ ਤੁਸੀਂ ਪੜ੍ਹਾਈ ਦਾ ਖਰਚਾ ਵੀ ਉਠਾ ਰਹੇ ਹੋ, ਕਿੱਥੋਂ ਪ੍ਰੇਰਨਾ ਮਿਲਦੀ ਹੈਗੀ ਆ ਵੀ ਇਹਨਾਂ ਬੱਚਿਆਂ ਦੀ ਸਹਾਇਤਾ ਕੀਤੀ ਹੈ?
ਦੇਖੋ, ਬਜ਼ੁਰਗਾਂ ਨੇ, ਮੇਰੇ ਫਾਦਰ ਸਾਹਿਬ ਨੇ, ਮੇਰੇ ਪਰਿਵਾਰ ਨੇ, ਮੇਰੇ ਭਰਾਵਾਂ ਨੇ ਮੈਨੂੰ ਹਮੇਸ਼ਾ ਇਹ ਅ, ਉਹਨਾਂ ਤੋਂ ਪ੍ਰੇਰਨਾ ਮਿਲਦੀ ਹੈ ਔਰ ਹਮੇਸ਼ਾ ਉਹਨਾਂ ਦੀ ਇਹ ਸੋਚ ਹੁੰਦੀ ਹੈ ਕਿ ਜੋ ਆਪਾਂ ਸਮਾਜ ਲਈ, ਸੁਸਾਇਟੀ ਲਈ, ਬੱਚਿਆਂ ਲਈ ਕਰ ਸਕਦੇ ਹਾਂ, ਆਪਾਂ ਨੂੰ ਕਰਨਾ ਚਾਹੀਦਾ।
ਇਹਨਾਂ ਖਿਡਾਰੀਆਂ ਲਈ ਪਹਿਲਾ ਗੱਦਾ ਵੀ ਤੁਸੀਂ ਦਿੱਤਾ ਸੀ ਤੇ ਕੋਈ ਨਵਾਂ ਵੀ ਬਣਾਉਣ ਜਾ ਰਹੇ ਆ ਜਿਹੜਾ ਹੈਗਾ ਕੁਸ਼ਤੀ ਦਾ?
ਬਿਲਕੁਲ, ਜੋ ਜੋ ਉੱਥੇ ਰਿਕੁਆਇਰਮੈਂਟ ਜਦੋਂ ਜਦੋਂ ਹੁੰਦੀ ਹੈ, ਜਦੋਂ ਕੋਚ ਸਾਹਿਬਾਨ ਦੱਸਦੇ ਆ, ਅਸੀਂ ਉਹਨਾਂ ਨੂੰ ਉਹ ਪ੍ਰੋਵਾਈਡ ਕਰਦੇ ਹਾਂ। ਜਦੋਂ ਬੱਚਿਆਂ ਦੀ, ਮੈਂ ਵੀ ਅਕਸਰ ਉੱਥੇ ਜਾਂਦਾ ਰਹਿੰਦਾ ਤੇ ਬਹੁਤ ਵਧੀਆ ਸਟਰੈਂਥ ਦਿਨ ਪ ਦਿਨ ਵੱਧਦੀ ਪਈ ਹੈ, ਮੈਡਲ ਵੀ ਵੱਧਦੇ ਪਏ ਆ। ਉਵੇਂ ਗ- ਗੱਤਕੇ ਜਿਹੜਾ ਏਸ਼ੀਆ 'ਚ ਵੀ ਹੋਇਆ, ਉੱਥੇ ਵੀ ਅਸੀਂ ਗੋਲਡ ਮੈਡਲ ਲੈ ਕੇ ਆਏ ਹਾਂ। ਬੱਚੇ ਮਿਹਨਤ ਕਰਦੇ ਆ, ਵਾਹਿਗੁਰੂ ਸੱਚੇ ਪਾਤਸ਼ਾਹ ਉਹਦਾ ਫਲ ਦਿੰਦਾ। ਬਾਕੀ ਇਹ ਵਧੀਆ ਤਰੱਕੀਆਂ ਬਖਸ਼ਣ ਵਾਹਿਗੁਰੂ ਇਹਨਾਂ ਨੂੰ ਔਰ ਵਧੀਆ ਜੌਬਸ ਤੇ ਜਾਣ, ਵਧੀਆ ਇਹਨਾਂ ਦੀ ਜਿਹੜੀ ਲਾਈਫ ਆ ਉਹ ਸੈਟਲ ਹੋਏ।
ਅ, ਕੋਚ ਸਾਹਿਬ, ਤੁਹਾਡਾ ਸੰਯੋਗ ਰਿਹਾ ਹੈਗਾ ਇਸ ਕੁਸ਼ਤੀ ਦੰਗਲ ਨੂੰ। ਆਵਲਾ ਸਾਹਿਬ ਤੁਹਾਨੂੰ ਲੈ ਕੇ ਆਏ, ਤੁਸੀਂ ਇਹਨਾਂ ਨੂੰ ਮਿਲੇ, ਦੰਗਲ ਸ਼ੁਰੂ ਹੋਇਆ ਤੇ ਅੱਜ ਦੇਖ ਲਓ ਮੈਡਲ, ਪੰਜ ਮੈਡਲ ਛੋਟੀ ਗੱਲ ਨਹੀਂ।
ਨਹੀਂ, ਸੰਯੋਗ ਤਾਂ ਇਹਨਾਂ ਦੇ ਰਿਹਾ, ਅਸੀਂ ਤਾਂ ਕੰਮ ਕਰਦੇ ਹਾਂ ਜੀ ਆਪਦਾ।
ਹਾਂਜੀ।
ਸੰਯੋਗ ਇਹਨਾਂ ਕਿਸੇ ਨੇ ਕੀਤਾ ਹੋਣਾ ਜਿੰਨਾ ਇਹਨਾਂ ਨੇ ਕੀਤਾ। ਅ, ਇੱਕ ਗੱਦਾ ਦੇਣਾ, ਫਿਰ ਇਹਨਾਂ ਨੇ ਜਗ੍ਹਾ ਦਿੱਤੀ ਸਾਨੂੰ। ਬੱਚੇ, ਇਹ ਨਰਸਰੀ ਹੈ, ਅਸੀਂ ਏ ਬੀ ਸੀ ਤੋਂ ਸ਼ੁਰੂ ਕੀਤਾ। ਆਪਣੇ ਇਲਾਕੇ 'ਚ ਰੈਸਲਿੰਗ ਦਾ ਨਾਂ ਨਹੀਂ ਸੀਗਾ ਪਹਿਲਾਂ, ਅਸੀਂ ਏ ਬੀ ਸੀ ਤੋਂ ਸ਼ੁਰੂ ਕੀਤਾ। ਇਹੀ ਨਰਸਰੀ ਅੱਜ ਆਪਾਂ ਪੰਜਾਬ 'ਚ ਇੱਕ ਨੰਬਰ 'ਤੇ ਹਾਂ, ਸਭ ਤੋਂ ਵੱਧ ਮੈਡਲ ਆਉਂਦੇ ਪੰਜਾਬ 'ਚ ਆਪਣੇ। ਇਹੀ ਨਰਸਰੀ ਹੈ, ਇਹਨਾਂ ਨੇ ਅੱਗੇ ਨੈਸ਼ਨਲ 'ਚ ਮੈਡਲ ਲੈਣੇ ਨੇ। ਦੋ ਚਾਰ ਸਾਲ 'ਚ ਆਪਾਂ ਨੈ- ਇੰਡੀਆ 'ਤੇ ਇੱਕ ਨੰਬਰ 'ਤੇ ਪਹੁੰਚ ਜਾਵਾਂਗੇ, ਜਿਸ ਤਰ੍ਹਾਂ ਦੀ ਆਪਣੀ ਸਟਰੈਂਥ ਹੈ। ਹੁਣ ਪੰਜਾਬ ਦੇ ਵਿੱਚ ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ ਪੁਰਾਣੇ ਸੈਂਟਰ ਚੱਲਦੇ ਨੇ, ਸਭ ਤੋਂ ਨਵਾਂ ਸੈਂਟਰ ਆਪਣਾ ਸੱਤ ਸਾਲ ਹੋਏ ਚਲਾਏ ਨੂੰ। ਬਾਰਡਰ ਏਰੀਆ ਦੇ ਵਿੱਚ, ਜਿਹਨੂੰ ਲੋਕ ਬੈਕਵਰਡ ਏਰੀਆ ਕਹਿੰਦੇ ਸੀ, ਬਾਰਡਰ ਏਰੀਆ ਦੇ ਵਿੱਚ ਸੱਤ ਸਾਲ 'ਚ ਆਪਾਂ ਪੰਜਾਬ 'ਚ ਇੱਕ ਨੰਬਰ 'ਤੇ ਪਹੁੰਚ ਗਏ। ਸਾਰੇ ਸੈਂਟਰ ਆਪਣੇ ਤੋਂ ਪਿੱਛੇ ਨੇ ਹੁਣ, ਅਤੇ ਦੋ ਚਾਰ ਸਾਲ ਲੱਗਣਗੇ, ਇਹੀ ਨਰਸਰੀ ਅੱਗੇ ਜਾ ਕੇ ਇੰਡੀਆ 'ਚ ਮੈਡਲ ਲਏਗੀ।
ਹੁਣ ਕਿਹੜੇ ਕਿਹੜੇ ਮੈਡਲ ਆਏ ਆ, ਕਿਹੜੀਆਂ ਗੇਮਾਂ 'ਚ?
ਹੁਣ ਜੀ ਆਪਣੀ ਟੀਮ ਫਸਟ ਆਈ ਹੈ ਉਹਦੇ 'ਚ, ਯੂਨੀਵਰਸਿਟੀ ਯੂਨੀਵਰਸਿਟੀ 'ਚ ਮੁੰਡੇ ਮੈਡਲ ਲੈ ਕੇ ਆਏ ਨੇ। ਇੱਕ ਤਾਂ ਜਿਹੜੇ ਖੇਡਾਂ ਵਤਨ ਪੰਜਾਬ ਹੁੰਦੀਆਂ ਗੌਰਮੈਂਟ ਦੀਆਂ, ਉਹਦੇ 'ਚੋਂ ਮੁੰਡੇ ਫਸਟ ਆਏ, ਟੀਮ ਫਸਟ ਆਈ ਆਪਣੀ। ਤਕਰੀਬਨ ਕੋਈ ਵੀ ਕੰਪੀਟੀਸ਼ਨ ਹੈ ਸਟੇਟ ਲੈਵਲ ਦਾ, ਇੰਡੀਆ 'ਚੋਂ ਵੀ ਮੈਡਲ ਲੈ ਦਿੰਦੇ ਆਪਾਂ। ਇੰਟਰਨੈਸ਼ਨਲ ਆਪਣੇ ਮੁੰਡਾ ਸੱਤ ਸਾਲ 'ਚ ਇੰਟਰਨੈਸ਼ਨਲ ਲੈਵਲ ਤੇ ਪਹੁੰਚ ਗਿਆ ਆਪਾਂ।
ਹੂੰ ਬਿਲਕੁਲ ਜੀ, ਗੁਰੂ ਹਰਸਹਾਏ ਦੀ ਅਕੈਡਮੀ ਲਿਆ ਰਹੀ ਹੈ ਮੈਡਲ, ਤੇ ਮੈਡਲ ਲਿਆਉਣ ਤੋਂ ਬਾਅਦ ਮਾਣ ਸਨਮਾਨ ਦੀ ਗੱਲ ਕਰਨੀ ਤਾਂ ਬਣਦਾ ਹੈਗਾ, ਤਾਂ ਅੱਜ ਮਾਣ ਸਨਮਾਨ ਕੀਤਾ ਗਿਆ ਰਮਿੰਦਰ ਸਿੰਘ ਆਵਲਾ ਪਰਿਵਾਰ ਦੇ ਵੱਲੋਂ। ਇਹ ਸਾਰੇ ਨੌਜਵਾਨ ਹੈਗੇ ਆ ਤੇ ਆਹ ਮੈਡਲ ਜਿਹੜੇ ਆ ਲੈ ਕੇ ਆਏ ਆ, ਤੇ ਮੈਡਲ ਤੁਸੀਂ ਦੇਖ ਸਕਦੇ ਹੋ। ਇਹਨਾਂ ਮੈਡਲਾਂ ਨੂੰ ਜਿੱਤਣ ਦੇ ਲਈ, ਇਹਨਾਂ ਮੈਡਲਾਂ ਨੂੰ ਲੈਣ ਦੇ ਲਈ ਮਿਹਨਤ ਕਰਨੀ ਪੈਂਦੀ, ਤੇ ਮਿਹਨਤ ਹੁੰਦੀ ਹੈ।
ਸਰੀਰ ਤੋੜਨਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ, ਸੈਕਰੀਫਾਈਸ ਕਰਨਾ ਪੈਂਦਾ, ਪਰਿਵਾਰ ਛੱਡਣਾ ਪੈਂਦਾ, ਤਾਂ ਦੇਸ਼ ਲਈ, ਪੰਜਾਬ ਲਈ ਤਾਂ ਇਹ ਮ- ਮੈਡਲ ਆਉਂਦੇ, ਮੈਂ ਸਮਝਦਾ।
ਆਵਲਾ ਜੀ, ਇੱਕ ਕੀ ਮੈਸੇਜ ਹੈਗਾ ਨੌਜਵਾਨਾਂ ਦੇ ਲਈ, ਪੂਰੇ ਪੰਜਾਬ ਦੇ ਲਈ, ਖੇਡਾਂ ਵੱਲ ਆਓ ਲੋਕ ਨਸ਼ਿਆਂ ਵੱਲ? ਦੇਖੋ, ਪਿਛਲੇ ਦਿਨਾਂ ਦੇ ਸਮੇਂ ਦੇ ਖਬਰਾਂ ਵੀ ਨਿਕਲਦੀਆਂ ਜੀ।
ਦੇਖੋ, ਜਿਹੜਾ ਨਸ਼ਾ ਹੈ ਉਹ ਪੰਜਾਬ ਨੂੰ ਖਤਮ ਕਰ ਰਿਹਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਇਹ ਕੋਈ ਖਤਮ ਨਹੀਂ ਕਰ ਸਕਦਾ, ਪੰਜਾਬ ਦੇ ਨੌਜਵਾਨ ਇਹਨੂੰ ਖਤਮ ਕਰ ਸਕਦੇ ਆ। ਸਰਕਾਰਾਂ ਲੋਕ ਬਣਾ ਲੈਂਦੇ ਆ ਇਹਦੇ ਨਾਂ ਤੇ ਕਿ ਅਸੀਂ ਨਸ਼ਾ ਖਤਮ ਕਰ ਦਿਆਂਗੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਕਿਸੇ ਨੇ ਕੁਝ ਨਹੀਂ ਕਰਨਾ, ਆਹ ਨੌਜਵਾਨਾਂ ਨੇ ਕਰਨਾ। ਤੇ ਇਹਨਾਂ ਨੂੰ ਸਾਰੇ ਆਪਾਂ ਪ੍ਰੇਰਿਤ ਕਰੀਏ, ਇਹਨਾਂ ਦੀ ਮਦਦ ਕਰੀਏ ਤਾਂ ਜੋ ਇਹ ਨਸ਼ਾ ਖਤਮ ਕਰ ਦੇਣ।
ਬਿਲਕੁਲ ਜੀ, ਨੌਜਵਾਨਾਂ ਨੂੰ ਪ੍ਰੇਰਿਤ ਕਰਨ ਦੀ ਗੱਲ ਹੈਗੀ ਤਾਂ ਪ੍ਰੇਰਿਤ ਕੀਤਾ ਜਾ ਰਿਹਾ, ਤੇ ਨੌਜਵਾਨ ਹੀ ਨਸ਼ਾ ਖਤਮ ਕਰ ਸਕਦੇ ਆ ਜਦ ਕੁਸ਼ਤੀ ਦੇ ਵਿੱਚ ਆਉਂਦੇ ਆ, ਅਖਾੜੇ ਦੇ ਵਿੱਚ ਆਉਂਦੇ ਆ। ਤੇ ਗੁਰੂ ਹਰਸਹਾਏ ਦਾ ਕੁਸ਼ਤੀ ਦੰਗਲ ਪੰਜਾਬ ਕੀ ਪੂਰੇ ਭਾਰਤ ਦੇ ਵਿੱਚ ਆਪਦੀ ਤੂਤੀ ਬਣਾ ਰਿਹਾ, ਆਪਣਾ ਲੋਹਾ ਬਣਾ ਰਿਹਾ। ਕੋਚ ਸਾਹਿਬਾਨਾਂ ਦੀ ਟ੍ਰੇਨਿੰਗ ਦੇ ਤਹਿਤ ਹਰ ਰੋਜ਼ ਕੁਸ਼ਤੀ ਦੰਗਲ ਦੇ ਵਿੱਚ ਨੌਜਵਾਨਾਂ ਨੂੰ ਪ੍ਰੈਕਟਿਸ ਦਿੱਤੀ ਜਾਂਦੀ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।